ਤੇ ਕੰਧਾਂ ਚ ਆਉਂਦੀਆਂ, ਬੰਦੇ ਵਾੜਦੀਆਂ ਅੰਦਰ।
ਹੁਣ ਵੇਖੋ ਨਾ ਤੇ
ਬੂਹਾ ਖੋਲਣ ਸੱਦੇ ਆ ਤੇ ਬੂਹਾ ਕਿਉਂ ਖੋਲਣਾ?
ਗੁੰਡੇ ਬਦਮਾਸ਼ ਜੋ ਇੱਧਰ ਰਹਿੰਦੇ ਆ, ਚਿੱਟਾ ਵੀ ਵਿਕਦਾ ਵਾ, ਜਨਾਨੀਆਂ ਦੀ ਵੀ ਬਲੈਕਮੇਲ ਹੁੰਦੀ, ਇੱਜ਼ਤ ਲੁੱਟੀ ਜਾਂਦੀ ਆ, ਮਤਲਬ ਕਿ ਜੋ ਧੰਦਾ ਚੱਲਦਾ।
ਇਹ ਸਾਨੂੰ ਦੋ ਦਿਨ, ਚਾਰ ਦਿਨ, ਦਸ ਦਿਨ ਪਹਿਲਾਂ ਇਹਨਾਂ ਨੇ ਦੱਸਿਆ ਹੋਵੇ ਤੇ ਅਸੀਂ ਕਾਰਵਾਈ ਕਰਕੇ ਰਿਕਵਰੀ ਕਰਦੇ। ਹੁਣ ਇਹ ਕਹਿੰਦੇ ਬੰਦੇ ਭਜਾਤੇ ਆ। ਅਸੀਂ ਘਰ ਵਾਲਿਆਂ ਨੂੰ ਨਾਲ
ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਲੈ ਲਿਆ ਆ, ਮੈਂ ਦੱਸ ਰਿਹਾ, ਘਰ ਵਾਲਿਆਂ ਨਾਲ ਲੈ ਲਿਆ, ਵੈਰੀਫਾਈ ਕਰਾਂਗੇ।
ਹਾਂਜੀ ਸਰ, ਮਾਮਲਾ ਕੀ ਜਿਹੜੀ ਅੱਜ ਦੀ ਤੁਹਾਡੇ ਵੱਲੋਂ ਰੇਡ ਕੀਤੀ ਗਈ ਹੈ ਲਾਈਵ?
ਨਹੀਂ, ਰੇਡ ਨਹੀਂ ਆਪਾਂ ਇਹਨੂੰ ਕਹਿ ਸਕਦੇ, ਮਾਮੂਲੀ ਝਗੜਾ ਸੀਗਾ। ਕੱਲ ਇੱਕ ਦਰਬਾਗ ਸਿੰਘ ਅਹ, ਨਾਮ ਦਾ ਬੰਦਾ ਆ, ਦੂਜੇ ਬੰਨੇ ਅਜੂ ਨਾਮ ਦਾ ਬੰਦਾ ਸੀਗਾ, ਇਹਨਾਂ ਦਾ ਮਹੱਲੇਦਾਰੀ ਤੌਰ ਤੇ ਆਪਸੀ ਝਗੜਾ ਹੋਇਆ ਸੀਗਾ, ਜਿਹਦਾ ਅਸੀਂ ਕੰਪਰੋਮਾਈਜ਼ ਕਰਾਤਾ ਸੀਗਾ ਕੱਲ ਹੀ। ਅੱਜ ਫੇਰ ਉਹਨਾਂ ਦੀ ਦਿਲਬਾਗ ਸਿੰਘ ਦੀ ਪਾਰਟੀ ਵੱਲੋਂ ਕੋਈ ਬੰਦਾ ਵਾ ਜਿਹਦੇ ਨਾਲ ਦੂਜੀ ਪਾਰਟੀ ਦਾ ਝਗੜਾ ਹੋ ਗਿਆ ਵਾ। ਇਹ ਸ਼ੱਕ ਕਰਦੇ ਸੀਗੇ ਵੀ ਇਹ ਘਰ ਦੇ ਵਿੱਚ ਬੰਦੇ ਵੜੇ ਆ। ਉਹ ਅਸੀਂ ਮੌਕੇ ਤੇ ਆਣ ਕੇ ਵੇਖ ਲਿਆ, ਸਿਰਫ ਘਰ ਵਾਲੇ ਹੀ ਮਿਲੇ ਆ। ਹੁਣ ਇਹ ਕਹਿੰਦੇ ਬੰਦੇ ਭਜਾਤੇ ਆ।
ਸਰ,
ਅਸੀਂ ਘਰ ਵਾਲਿਆਂ ਨੂੰ ਨਾਲ ਲੈ ਲਿਆ ਆ, ਮੈਂ ਦੱਸ ਰਿਹਾ, ਘਰ ਵਾਲਿਆਂ ਨਾਲ ਲੈ ਲਿਆ, ਵੈਰੀਫਾਈ ਕਰਾਂਗੇ, ਜੇ ਇਹਨਾਂ ਦਾ ਕਸੂਰ ਹੋਊਗਾ ਕਾਰਵਾਈ ਕਰਾਂਗੇ, ਨਹੀਂ ਹੋਊਗਾ ਨਹੀਂ ਕਰਾਂਗੇ।
ਇਲਾਕਾ ਨਿਵਾਸੀਆਂ ਵੱਲੋਂ ਕਿਹਾ ਜਾ ਰਿਹਾ ਕਿ ਉਹ ਨਸ਼ਾ ਵੇਚਦੇ ਤੇ ਦੇਹ ਵਪਾਰ ਦਾ ਧੰਦਾ ਕਰਾਉਂਦੇ ਆ। ਤੇ
ਦੇਖੋ, ਜਦੋਂ ਕੋਈ ਝਗੜਾ ਹੁੰਦਾ ਵਾ ਤੇ ਇੱਕ ਪਾਰਟੀ ਦੂਜੀ ਪਾਰਟੀ ਤੇ ਐਲੀਗੇਸ਼ਨ ਲਾਉਂਦੀ ਲਾਉਂਦੀ ਆ। ਇਹ ਸਾਨੂੰ ਦੋ ਦਿਨ, ਚਾਰ ਦਿਨ, ਦਸ ਦਿਨ ਪਹਿਲਾਂ ਇਹਨਾਂ ਨੇ ਦੱਸਿਆ ਹੋਵੇ ਤੇ ਅਸੀਂ ਕਾਰਵਾਈ ਕਰਕੇ ਰਿਕਵਰੀ ਕਰਦੇ, ਪਰਚਾ ਦਿੰਦੇ, ਕਾਰਵਾਈ ਕਰਦੇ। ਇਹ ਤੇ ਆਮ ਗੱਲ ਹੈ ਵੀ ਜਦੋਂ ਕਿਸੇ ਤੇ ਕੋਈ ਝਗੜਾ ਹੁੰਦਾ ਤੇ ਇੱਕ ਦੂਜੇ ਤੇ ਐਲੀਗੇਸ਼ਨ ਲਾਉਂਦੇ ਆ।
ਪਰਿਵਾਰ ਤੇ ਤੁਹਾਡੀ ਜਿਹੜੀ ਪੁਲਿਸ ਪਾਰਟੀ ਵੱਲੋਂ ਉਹਨਾਂ ਪਰਿਵਾਰ ਵੱਲੋਂ ਬੂਹਾ ਨਹੀਂ ਖੋਲ੍ਹਿਆ ਗਿਆ ਤੇ ਫਿਰ ਪੌੜੀ ਲਾ ਕੇ ਉੱਪਰ ਜਾਇਆ ਗਿਆ, ਤੇ ਲੱਗਦਾ ਹੈ ਕਿ ਕੋਈ ਹੋਏਗਾ ਉਹਨਾਂ ਦੇ ਅੰਦਰ ਕੋਈ ਮਨ ਦੇ ਵਿੱਚ ਇੱਦਾਂ ਦੀ ਗੱਲ ਹੋਏ?
ਚਲੋ ਕੋਈ ਗੱਲ ਨਹੀਂ, ਕਈ ਵਾਰੀ ਬੰਦਾ ਘਬਰਾ ਕੇ ਨਹੀਂ ਖੋਲਦਾ ਵੀ ਮੈਨੂੰ ਪੁਲਿਸ ਫੜ ਕੇ ਨਾ ਲੈ ਜੇ। ਕਈ ਵਾਰੀ ਕਿਸੇ ਤੋਂ ਗਲਤੀ ਵੀ ਹੁੰਦੀ, ਪਰ ਮੇਰੀ ਪੁਲਿਸ ਪਾਰਟੀ ਨੇ ਚੈੱਕ ਕਰ ਲਿਆ, ਕੋਈ ਇਹੋ ਜਿਹੀ ਚੀਜ਼ ਨਹੀਂ ਮਿਲੀ ਉੱਥੋਂ ਵੀ ਜਿੱਥੇ ਆਪ ਕੋ ਇਤਰਾਜ਼ਯੋਗ ਹੋਵੇ।
ਠੀਕ ਹੈ। ਹਾਂਜੀ ਭਾਜੀ, ਕੀ ਆ ਤੁਹਾਡਾ ਨਾਮ?
ਭਾਈ ਮੈਂ ਮੈਂ ਚੌਂ ਦਿਨਾਂ ਬਾਅਦ ਗੱਡੀ ਤੋਂ ਆਇਆ, ਮੈਂ ਜੀ ਲੰਘਦਾ ਪਿਆ ਸੀ।
ਨਾਮ ਦੱਸ ਦਿਓ ਆਪਣਾ।
ਇਹ ਭਾਜੀ ਮੇਰੀ ਗੱਲ ਸੁਣ, ਗੁੰਡੇ ਬਦਮਾਸ਼ ਜੋ ਇੱਧਰ ਰਹਿੰਦੇ ਆ, ਚਿੱਟਾ ਵੀ ਵਿਕਦਾ ਵਾ, ਜਨਾਨੀਆਂ ਦੀ ਵੀ ਬਲੈਕਮੇਲ ਹੁੰਦੀ, ਇੱਜ਼ਤ ਲੁੱਟੀ ਜਾਂਦੀ ਆ, ਮਤਲਬ ਕਿ ਜੋ ਧੰਦਾ ਚੱਲਦਾ। ਇਹਨਾਂ ਮੇਰੇ ਘਰ ਮੁੰਡੇ ਪਵਾਤੇ, ਪਚਵੰਜਾ ਸੌ ਰੁਪਈਆ ਤੇ ਮੇਰਾ ਫੋਨ ਹੈ ਜਿਹੜਾ ਕੱਢ ਕੇ ਲੈ ਗਏ। ਤੇ ਆ ਕੇਸ਼ੀ ਹੋਣਾ।
ਕੌਣ ਤੁਹਾਡੀ ਕੋਈ ਰੰਜਿਸ਼ ਸੀ ਪੁਰਾਣੀ ਉਹਨਾਂ ਨਾਲ?
ਨਹੀਂ ਜੀ, ਕੋਈ ਰੰਜਿਸ਼ ਨਹੀਂ।
ਤੇ ਕੀ ਖੋਹ ਮਾਰ ਹੋਈ ਤੁਹਾਡੇ ਨਾਲ ਕੋਈ?
ਹਾਂਜੀ, ਖੋਹ ਮਾਰ ਹੋਈ ਆ ਜੀ, ਪਚਵੰਜਾ ਸੌ ਰੁਪਈਆ ਤੇ ਫੋਨ ਵੀ ਲੈ ਗਏ ਆ, ਨਾਲ ਮੇਰੇ ਦਾਤਰ ਮਾਰ ਗਏ ਆ ਜੀ।
ਤੇ ਕੀ ਇਨਸਾਫ ਕੀ ਚਾਹੁੰਦੇ ਪੁਲਿਸ ਕੋ? ਪੁਲਿਸ
ਇਨਸਾਫ ਇਹੋ ਚਾਹੁੰਦੇ ਆ ਮਾਰੇ ਵੀ ਇਹ ਮਿਹਨਤੀ ਬੰਦਿਆਂ ਦੇ ਆਹ ਕੰਮ ਜਿਹੜਾ ਮਹੱਲੇ ਚੋਂ ਬਿਲਕੁਲ ਗੰਦ ਖਤਮ ਕੀਤਾ ਜਾਵੇ, ਇਹਨਾਂ ਘਰਾਂ ਨੂੰ ਇੱਥੋਂ ਕੱਢਿਆ ਜਾਵੇ ਜੀ।
ਤੇ ਹੁਣ ਤੁਹਾਡੇ ਜੇ ਕੁੱਟਮਾਰ ਹੋਈ ਹੈ ਤੇ ਕਿੱਥੇ ਸੱਟਾਂ ਕਿੱਥੇ ਲੱਗੀਆਂ ਨੇ?
ਸੱਟਾਂ ਸਿਰ 'ਚ ਦਾਤਰ ਮਾਰੇ ਆ ਜੀ।
ਤੇ ਫੋਨ ਕਿੰਨੇ ਦਾ ਤੁਹਾਡਾ ਜਿਹੜਾ?
ਫੋਨ ਹੈਗਾ ਜੀ ਕੋਈ ਸਤਾਰਾਂ ਸੋਲਾਂ ਸਤਾਰਾਂ ਹਜ਼ਾਰ ਦਾ ਤੇ ਪਚਵੰਜਾ ਸੌ ਰੁਪਈਆ ਨਗਦੀ।